ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਅੱਜ ਨਵੇਂ ਵਲੌਗ 'ਚ। ਹੋਰ ਸੁਣਾਓ, ਸਾਰੇ ਠੀਕ ਠਾਕ? ਤੇ ਅੱਜ ਆਪਾਂ ਚੱਲੇ ਆ ਆਪਣੀ ਮਾਸੀ ਘਰੇ, ਮਾਤਰ ਦੋ ਜਾਂ ਤਿੰਨ ਕਿਲੋਮੀਟਰ ਇੱਥੋਂ ਆ, ਠੀਕ ਹੈ ਜੀ। ਤੇ ਸਾਰੇ ਤਿਆਰ ਹੋਣ ਡੇ ਆ। ਸੰਨੀ ਤੇ ਮੈਂ ਪਹਿਲ ਲੈ ਲਈ ਅੱਜ, ਨਹਾ ਧੋ ਲਿਆ, ਠੀਕ ਹੈ। ਡੈਡੀ ਬੰਨਣੇ ਨੇ ਪਰਨਾ ਤੇ ਥੱਲੇ ਜਾ ਕੇ ਬੰਨਣਗੇ ਪੱਗ, ਠੀਕ ਹੈ ਜੀ।
ਆ ਸਿੱਧਾ ਜਾਈਏ ਤੇ ਨਾਲ ਹੀ ਆ।
ਤੇ ਬਾਕੀ ਅਸੀਂ ਪਹੁੰਚੇ ਸੀ ਕੱਲ੍ਹ ਭਾਜੀ ਕੋਲ। ਆਹ ਭਾਜੀ ਦਾ ਪਿੰਡ ਵਾ ਗਿੱਲਾਂ ਵਾਲੀ ਆ, ਗਿੱਲਾਂ ਵਾਲੀ, ਠੀਕ ਹੈ ਜੀ। ਲਾਗੇ ਪਿੰਡ ਲੱਗਦੇ ਆ ਆਪਣਾ ਸ਼ਹਿਰ ਕਾਲਾ ਫਗਾਨਾ, ਧਿਆਨਪੁਰ, ਇਹ ਬਿਲਕੁਲ ਲਾਗੇ ਲਾਗੇ ਨੇ, ਠੀਕ ਹੈ ਜੀ। ਭਾਜੀ ਹੁਣ ਗਏ ਨੇ ਬਾਹਰ, ਭਾਜੀ ਬੱਚਿਆਂ ਨੂੰ ਛੱਡਣ ਗਏ ਆ।
ਨਾਲ ਮਹਿਮਾ ਸਾਹਿਬ।
ਤੇ ਲਾਗੇ ਮਹਿਮਾ ਸਾਹਿਬ ਗੁਰਦੁਆਰਾ ਦੇ ਸਾਹਮਣੇ ਹੀ, ਉਹ ਮੇਰੀ ਬੈਕ ਸਾਈਡ ਦੇ ਸਾਹਮਣੇ ਉਹ ਸੜਕ ਬਿਲਕੁਲ ਜਾਂਦੀ ਸਿੱਧੀ। ਤੇ ਇੱਧਰ ਸਾਡੇ ਸੰਨੀ, ਅੱਜ ਅਸੀਂ ਆਪਾਂ ਦੋਵਾਂ ਨੇ ਪਹਿਲ ਲੈ ਲਈ ਨਹਾਉਣ ਦੀ। ਅਸੀਂ ਨਹਾਉਣ ਤੋਂ ਸਖਤ ਜਾਣੀ ਕਿ ਬੜੇ ਉਹ ਆ ਕਿ ਨਹਾਉਣਾ ਹੀ ਨਹਾਉਣਾ ਵਾ, ਤੇ ਰਹਿ ਨਹੀਂ ਸਕਦੇ ਨਹਾਉਣ ਤੋਂ ਬਗੈਰ ਅਸੀਂ।
ਅਸੀਂ ਜਦੋਂ ਨਹਾ ਲਈਏ ਨਾ, ਨਹਾਉਣ ਦਾ ਫਿਕਰ ਕਰਨਾ ਹੀ ਪੈਂਦਾ ਸਾਡੇ ਅੱਜ।
ਹਾਂ, ਆਹੋ। ਬਾਕੀ ਆਹ ਤੁਸੀਂ ਵੇਖ ਸਕਦੇ ਹੋ ਲਾਗੇ ਲਾਗੇ ਭਾਈ ਦਾ ਬਿਲਕੁਲ ਆਪਣੀ ਫਿਰਨੀ ਦੇ ਉੱਤੇ ਹੀ ਬਿਲਕੁਲ ਘਰ ਵਾ, ਠੀਕ ਹੈ ਜੀ। ਬਾਕੀ ਹੁਣ ਆਪਾਂ ਜਾਂਦੇ ਹਾਂ ਥੱਲੇ ਤੇ ਡੈਡੀ ਨੇ ਬੰਨ੍ਹਣੀ ਆ ਪੱਗ, ਡੈਡੀ ਨੂੰ ਬੰਨ੍ਹ ਦਈਏ। ਬਾਕੀ ਆਹ ਭਾਜੀ ਹੁਣਾਂ ਦਾ ਉੱਪਰਲਾ ਪੋਰਸ਼ਨ ਆ, ਠੀਕ ਹੈ ਜੀ। ਆਹ ਭਾਜੀ ਸਾਡੇ ਫੌਜ ਵਿੱਚ ਨੇ, ਠੀਕ ਹੈ ਜੀ। ਆਹ ਭਾਜੀ ਹੁਣਾਂ ਦੀ ਫੈਮਿਲੀ, ਬੱਚਿਆਂ ਦੇ ਨਾਲ ਫੋਟੋ। ਬਾਕੀ ਉਹ ਭਾਜੀ ਹੁਣਾਂ ਦੀ ਫੋਟੋ ਆ ਸਾਡੀ ਨਾਲ ਦੀਦੀ, ਠੀਕ ਹੈ ਜੀ। ਬਾਕੀ ਬਹੁਤ ਵਧੀਆ ਸੁਭਾਅ ਭਾਜੀ ਦਾ, ਠੀਕ ਹੈ ਜੀ। ਬਾਕੀ ਗੱਲਾਂ ਛੱਡੋ, ਬਾਕੀ ਗੱਲਾਂ ਸੁਣਨ ਦਾ ਮਜ਼ਾ ਆ ਜਾਂਦਾ ਭਾਈ ਦੀਆਂ। ਬਾਕੀ ਇੱਧਰ ਅਸੀਂ ਆਪਣੇ ਆਪ ਨੂੰ ਵੇਖ ਸਕਦੇ ਹਾਂ ਕੈਮਰੇ ਦੇ ਵਿੱਚ। ਹੁਣ ਆਪਾਂ ਚੱਲਦੇ ਹਾਂ ਤੁਹਾਨੂੰ ਥੱਲੇ ਲੈ ਕੇ।
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਇੱਥੇ ਮਾਸੀ ਹੁਣੀ ਉੱਠ ਕੇ ਬਹਿ ਗਏ ਨੇ। ਮਾਸੀ ਜੀ ਕਰੋ ਤਿਆਰੀ, ਚੱਲੀਏ ਫਿਰ ਕੋਈ ਗਾਂਹ ਗਾਂਹ ਪਿੰਡ ਚੱਲੀਏ ਹੁਣ। ਡਾਂਗ ਤੇ ਡੇਰਾ ਤੇ ਅਗਲਾ ਪਿੰਡ ਮੇਰਾ ਹੈਂ। ਬਾਕੀ ਇੱਧਰ ਸਾਡੀ ਲਗਜ਼ਰੀ ਲੱਗੀ ਹੈ ਸਾਹਮਣੇ, ਵੇਖ ਸਕਦੇ ਹੋ ਤੁਸੀਂ, ਠੀਕ ਹੈ ਜੀ। ਸਾਡੀ ਲਗਜ਼ਰੀ ਕਾਰ। ਇੱਧਰ ਭਾਜੀ ਹੁਣਾਂ ਦੀ ਟਰਾਲੀ ਲੱਗੀ ਆ ਸਾਹਮਣੇ।
ਦੂਜੇ ਨੂੰ ਬੜੀ ਲੱਗੀ ਉਹ ਗੱਡੀ।
ਤੇ ਭਾਜੀ ਇਹ ਭਾਜੀ ਦਾ ਘਰ ਵਾ ਸਾਹਮਣੇ, ਠੀਕ ਹੈ ਜੀ।
ਬਾਕੀ ਆਹ ਪਿੰਡ ਦਾ ਆਪਣਾ ਯਾਨੀ ਕਿ ਫਿਰਨੀ ਦੇ ਉੱਤੇ ਹੀ ਘਰ ਵਾ ਭਾਜੀ ਦਾ। ਠੀਕ ਹੈ ਜੀ। ਇੱਧਰੋਂ ਸਾਹਮਣੇ ਭਾਜੀ ਹੁਣਾਂ ਦਾ ਘਰ ਹੈ ਸਾਹਮਣੇ ਆ। ਠੀਕ ਹੈ ਜੀ। ਹੁਣ ਭਾਜੀ ਹੁਣੀ ਕਿਤੇ ਗਏ ਨੇ, ਸ਼ਾਇਦ ਬੱਚਿਆਂ ਨੂੰ ਛੱਡਣ ਗਏ ਆ ਗੱਡੀ 'ਚ। ਇਹ ਭਾਈ ਨੇ ਤੁਹਾਨੂੰ ਨਵੀਂ ਟ੍ਰਿਕ ਦੱਸੀ ਆਈਫੋਨ ਦੀ, ਤੇ ਤੁਹਾਨੂੰ ਫੇਰ ਦੁਬਾਰਾ ਦੱਸਦੇ ਆ। ਭਾਜੀ ਦੱਸਿਓ ਇੱਕ ਵਾਰੀ।
ਹਾਏ ਸਿਰੀ ਮਾਸੜ ਆਇਆ, ਹਰਚੋਲ ਵਾਲਾ ਮਾਸੜ।
ਡਰ ਵੀ ਲੱਗਦੀ ਮਸਲੇ ਕੋਲ।
ਐ ਡਰ ਗਈ ਮਾਸੜ ਕੋ ਭਾਜੀ।
ਹਾਏ ਸਿਰੀ
ਇਹ ਤੁਹਾਡੇ ਕੋਲ ਨਹੀਂ ਡਰਦੀ, ਸਾਡੇ ਕੋਲ ਡਰਦੀ ਕਿ ਡਰ ਗਈ ਏ।
ਮਾਸੜ, ਮਾਸੜ ਗੁੱਡ ਮਾਰਨਿੰਗ ਬੋਲੋ ਮਾਸੜ ਨੂੰ।
ਹੈ ਨਹੀਂ ਡਰ ਗਈ।
ਆਂਦੀ ਸੇਮ ਟੂ you ਮਾਸੜੀ, ਕਹਿੰਦੀ ਸੇਮ ਟੂ you.
ਆ thank you.
ਉਹ ਤੁਹਾਡੇ ਕੋਲ ਸੰਗ ਗਈ ਨਾ, ਉਹਨੇ ਘੁੰਡ ਕੱਢ ਲਿਆ।
ਸੰਗ ਗਈ, ਸੰਗ ਘੁੰਡ ਕੱਢ ਲਿਆ, ਸੰਗ ਗਈ ਵਿਚਾਰੀ।
ਹੁਣ ਕੱਢ ਲਿਆ ਉਹਨੇ।
ਪਹਿਲੋਂ ਕਿੱਡੀ ਕੜਕ ਕੇ ਬੋਲੀ ਨਾ ਮਾਸੜ ਨੇ ਚੁੱਪ ਹੋ ਗਈ।
ਇੱਧਰ ਐ ਭਾਈ ਨੇ ਪੱਗ ਪੁੱਗ ਬੰਨ੍ਹ ਲਈ, ਪੋਜਵੀਆਂ ਵੱਟਾਂ ਵਾਲੀਆਂ ਪੱਗਾਂ।
ਮਾਸੜ ਕੋਲ ਡਰ ਗਈ।
ਬਾਕੀ ਤੁਹਾਨੂੰ ਅੱਜ ਭਾਈ ਦੀ ਗੱਡੀ ਵਿਖਾਉਂਦੇ ਆ।
ਬਾਹਰ ਵੀਰ ਜੀ ਵੇਖ ਲਓ, ਤਿਆਰ ਹੁੰਦੀ।
ਆ ਜੇ ਭਾਈ ਨੇ ਨਵੀਂ ਲਈ ਗੱਡੀ, ਸਾਹਮਣੇ ਤੁਸੀਂ ਵੇਖ ਸਕਦੇ ਹੋ। ਠੀਕ ਹੈ ਜੀ। ਇਹ ਲਈ ਭਾਈ ਨੇ ਗੱਡੀ, ਪੈਟਰੋਲ ਗੱਡੀ ਭਾਜੀ ਦੀ। ਠੀਕ ਹੈ ਜੀ। ਇਹ ਭਾਈ ਨੂੰ ਗੱਡੀ ਪਈ ਆ ਸਾਢੇ ਨੌ ਲੱਖ 'ਚ, ਪੈਟਰੋਲ ਗੱਡੀ, ਪੈਟਰੋਲ ਵੇਰੀਐਂਟ ਹੈ, ਇੱਕ ਪੁਆਇੰਟ ਦੋ ਲੀਟਰ ਇੰਜਣ ਹੈ ਭਾਈ ਗੱਡੀ ਦਾ। ਠੀਕ ਹੈ ਜੀ। ਵੇਖ ਸਕਦੇ ਹੋ ਤੁਸੀਂ ਸਾਹਮਣੇ, ਬਲੈਕ ਕਲਰ ਜਿਹੜਾ ਜ਼ਿਆਦਾ ਸ਼ੂਟ ਕਰਦਾ ਇਸ ਗੱਡੀ ਨੂੰ।
ਉਹ ਵੀ ਟਾਇਰ ਵੇਖ ਕੇ ਮੈਂ ਕਿਹਾ ਪੈਂਚਰ ਹੀ ਲਵਾਇਆ, ਮੈਂ ਕਿਹਾ ਟਾਇਰ ਹੀ ਨਵੇਂ ਪਾਉਣੇ ਯਾਰ ਇਹਦੇ।
ਆਹੋ, ਇਹ ਤੇ ਗੱਲ ਹੈਗੀ ਆ।
ਇਹਦੇ ਉੱਤੇ ਜਿਹੜਾ ਸਮਾਨ ਕੋਈ ਵਾਧਾ ਘਾਟਾ ਨਾ, ਇਹਦੇ ਉੱਤੇ ਰੱਖ ਦਈਦਾ ਵੀ ਛੇਤੀ ਲੱਭ ਜਾਂਦਾ।
ਇਹ ਰੱਖੀ ਗੱਡੀ ਖਾਦ ਪਾਉਣ ਵਾਸਤੇ।
ਕਈ ਵਾਰੀ ਤੇ ਆਹ ਸਾਗ ਵਾਲਾ ਜਿਹੜਾ ਟੋਕਾ ਇਹ ਵੀ ਉੱਤੇ ਪਿਆ ਹੁੰਦਾ, ਉਹ ਪਲਾਸ ਪਿਆ ਨਾ, ਇਹ ਪਲਾਸ ਤਾਂ ਰੱਖਿਆ ਕਿ ਗੁੰਮ ਨਾ ਹੋ ਜੇ।
ਮਤਲਬ ਐਵਰੇਜ ਫਿਰ ਤਾਂ ਹੀ ਤੇ ਵੱਧਦੀ ਐਵਰੇਜ।
ਹਾਂ, ਤੇ ਇਹ ਗੱਡੀ ਦੇ ਵਿੱਚ ਬਾਰਾਂ ਬੋਰੀਆਂ ਖਾਦ ਦੀਆਂ ਵੀ, ਤੇ ਜਿੱਥੇ ਪਾਉਣੀ ਨਾ ਉੱਥੇ ਲੈ ਕੇ ਜਾਣੀ ਪੈਲੀ 'ਚ,
ਗਈਆਂ। ਅੱਛਾ,
ਠੀਕ ਹੈ, ਠੀਕ ਹੈ,
ਇਹ ਨਹੀਂ ਕਿ ਪਏ ਤੇ ਰੋਕ ਦੇਣੀ।
ਹਾਂ,
ਜੇ ਕੋਈ ਵੱਢ ਵੁੱਡ ਹੋਇਆ ਉਹਦੇ ਵਿੱਚੋਂ ਦੀ ਉੱਥੋਂ ਤੱਕ ਲੈ ਕੇ ਜਾਣੀ ਜਿੱਥੇ, ਹਾਂ, ਜਿੱਥੇ ਪਾਉਣੀ ਆ ਖਾਦ।
ਲੈ ਵੀ ਲਾਉਣੀਆਂ ਨੇ। ਵਾਹ,
ਠੀਕ ਹੈ, ਠੀਕ ਹੈ।
ਇਹ ਬੜੀ ਤਗੜੀ ਗੱਡੀ ਹੈ।
ਟਾਕਾ ਟਾਟਾ ਕਾ ਲੋਹਾ ਹੈ, ਮਜ਼ਬੂਤ ਗੱਡੀਆਂ ਇਹ।
ਹਾਂ
ਸਹੀ ਗੱਲ। ਠੀਕ ਆ, ਆਪਣੇ ਘਰ ਦੇ ਕੰਮ ਨੂੰ ਚੰਗੀ ਆ, ਵਧੀਆ ਵੱਢੋ ਗੋਡੇ ਮਾਰੇ ਤੇ
ਹਾਂਜੀ ਹਾਂਜੀ।
ਡੈਡੀ ਹੁਣ ਮੈਂ ਵੀ ਤੇ ਬਾਅਦ 'ਚ ਪੱਠਿਆਂ 'ਚ ਹੀ ਲਾਉਣੀ ਹੈ, ਵੇਖਿਓ ਕਿੱਦਾਂ ਬਣਾਉਂਦਾ, ਵੇਖਿਓ ਤੁਹਾਡੇ ਮੈਂ ਵੀਡੀਓ ਆਉਂਦੀ ਫਿਰ ਬਾਅਦ ਥੋੜਾ ਜਿਹਾ ਕੱਢਣਾ ਇਹਦੇ ਨਾਲ।
ਇਹ ਵੱਢ ਲੈਣੀ।
ਹੋਰ ਮੈਂ ਵੱਢ ਕੇ ਉੱਥੇ ਛੋਟਾ ਹਾਥੀ ਦਾ ਰਖਾ ਕੇ ਨਾ ਉਹ ਪੱਠਿਆਂ ਪੁੱਠਿਆਂ 'ਚ ਨਾ ਵੈਲਿਡਿਟੀ ਮੁੱਕ ਜਾਣੀ, ਬਾਅਦ 'ਚ ਵਧਾਉਣੀ ਨਹੀਂ ਔਰ ਇਹ ਰੱਖਣੀ ਮੁੱਕ ਜਾਣੀ ਮੇਰੇ ਹਿਸਾਬ ਨਾਲ ਇਹੋ ਸਾਲ ਚੱਲਣੀ।
ਨਹੀਂ, ਗੱਡੀ ਤੇ ਵਧੀਆ ਯਾਰ ਤੇਰੀ। ਕਦੋਂ ਤੱਕ ਇਹਦੀ ਵੈਲਿਊ? ਤੇ ਉਹ ਹੋ ਜਾਂਦੀ ਫੇਰ ਅਪਗ੍ਰੇਡ ਹੋ ਜਾਂਦੀ।
ਉਹ ਕਿੰਨਾ ਕੀ ਕਰਨਾ ਕਰਾ ਕੇ,
ਹਾਂ
ਨਹੀਂ, ਗੱਡੀ ਤੇ ਚੰਗੀ ਸੱਚੀ
ਉਹ ਨਾ ਨਾ
ਹਾਂ,
ਗੱਡੀ ਦੀ
ਜਿਹੜਾ ਇੱਥੇ ਆਪਾਂ ਪੰਦਰਾਂ ਵੀਹ ਹਜ਼ਾਰ ਲਾ ਕੇ ਵਧਾਉਣੀ ਆ, ਇਹਨੇ 'ਚ ਬਾਡੀ ਰੱਖੀ ਜਾਣੀ ਪਿੱਛੇ, ਪਿੰਡਾਂ ਜੋਗੀ, ਪਿੰਡਾਂ ਪੁੰਡਾਂ ਜੋਗੇ ਵਿੱਚ ਚੱਲ ਜਾਣੀ, ਮੈਂ ਨਾ ਸ਼ਹਿਰ ਨਹੀਂ ਚੱਲਣੀ, ਬਾਕੀ ਪਿੰਡਾਂ ਪੁੰਡਾਂ 'ਚ ਆਪਣਾ ਕੰਮ ਕਰਨ ਲਈ ਠੀਕ ਆ।
ਹਾਂ ਹਾਂ ਆਹੋ, ਇਹ ਤੇ ਹੈ ਯਾਰ।
ਕੋਈ ਜੇ
ਹੁਣ ਇਹ ਆਹ ਗੱਡੀ, ਮੈਨੂੰ ਇਹ ਗੱਡੀ ਵਧੀਆ ਲੱਗਦੀ ਸਭ ਤੋਂ, ਕਿਉਂਕਿ ਇਹਦੇ ਵਿੱਚ ਸੀਮਿੰਟ ਵੀ ਲੈ ਆਓ ਭਾਵੇਂ, ਭਾਵੇਂ
ਹਾਂ, ਜੋ ਮਰਜ਼ੀ ਲੈ ਆਓ।
ਲੈ ਆਓ, ਬੋਰੀਆਂ ਲੈ ਆਓ, ਇਹ ਹੈਗਾ।
ਫੀਡ ਦੀਆਂ ਬੋਰੀਆਂ ਲੈ ਆਓ।
ਗੱਡੀ ਸੋਹਣੀ ਉੱਚੀ ਹੈ। ਚਲੋ ਆ ਜਾਓ।
ਬੁਲਾਵਾ ਆ ਗਿਆ ਭਾਈ ਰੋਟੀ ਦਾ
ਉਧਰ ਵੱਜ ਉਧਰੋਂ ਆਵਾਜ਼ਾਂ ਪੈਣ ਡੀਆਂ ਦੀਦੀ ਵੱਲੋਂ ਵੀ ਰੋਟੀ ਖਾ ਲਓ। ਬਾਕੀ ਆਹ ਵੇਖ ਸਕਦੇ ਤੁਸੀਂ ਸਾਹਮਣੇ ਕਿੰਨਾ ਵਧੀਆ ਕਲਰ ਹੈ ਗੱਡੀ ਦਾ, ਇਹਨੂੰ ਮੈਚ।
ਯਾਰ। ਉਹ ਉਹ ਸਾਡੇ ਕਾਕੇ ਦੀ ਵੀ ਗੱਡੀ ਪਈ ਉਹ ਆ ਆਵੇ।
ਆਹ ਵੇਖੋ ਤੁਸੀਂ ਸਾਹਮਣੇ, ਇਹ ਗਿਫਟ ਮਿਲਿਆ ਨਾਲ, ਠੀਕ ਹੈ ਜੀ। ਲਗਜ਼ਰੀ ਗੱਡੀ ਹੈ ਹੈਂ। ਤੇ ਕਾਕਾ ਸਾਡਾ ਚਲੇ ਗਿਆ ਸਕੂਲ ਅੱਜ।
ਇਹ ਇਹਦੀ ਬੜੀ ਧੂ ਕੱਢਦਾਰ ਪ੍ਰਤਾਪ। ਇਹਦੇ ਵਿਚਾਰੀ ਹੁਣ ਸੁੱਖ ਦਾ ਸਾਹ ਲੈਣ ਦੀ ਤਾਂ ਇਹ ਕਰਦਾ ਵਾ, ਇਹਨੂੰ ਭਜਾ ਕੇ ਨਾ ਤੇ ਦੋਵੇਂ ਪੈਰ ਰੋਕ ਦੇਣੇ ਤੇ ਇਹਨੇ ਕਿੱਡੀ ਦੂਰ ਤੱਕ ਇਹਦਾ ਬ੍ਰੇਕ ਹੀ ਮਾਰ ਕੇ ਮਾਰਦੇ ਜਾਣਾ ਹੈ।
ਹਾਂ ਅੱਛਾ,
ਹਾਂ, ਇਹਦਾ ਆਹ ਵੇਖ, ਟਾਇਰ ਭੰਨ ਛੜਿਆ। ਇਹਨੂੰ ਬੜੀ ਕੁੱਟ ਪੈਂਦੀ ਵਿਚਾਰੀ ਸਾਈਕਲ ਨੂੰ।
ਬਹੁਤਾ ਹੀ ਤੇਜ਼ ਹੋ ਗਿਆ ਨਾ ਹੁਣ, ਪੂਰੀ ਸ਼ੈਤਾਨ ਦੀ ਟੂਟੀ ਬਣੀ ਇਸ ਟਾਈਮ। ਉਹ ਸਵੇਰੇ ਕਹਿੰਦੇ ਮੂਤਰੀ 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 ਕਰੀ ਜਾਂਦਾ ਸੀ। ਮੈਂ ਚੰਗੀ ਗੱਲ ਉਹਨੇ ਜਿਹੜੀ ਚੰਗੀ ਗੱਲ ਰੱਟੀ ਉਹਨੇ।
ਪਤਾ ਕੀ ਆ, ਉਹ ਉਹ ਬਾਥਰੂਮ ਜਦੋਂ ਕਰਦੇ ਨਾ ਵਿੱਚ, ਤੇ ਉਹਨੂੰ ਗੁੱਸੇ ਨਾਲ ਉਹਦੀ ਮਾਂ ਕਹਿਣ ਦੀ ਮੂਤਣਾ ਜਿਹਾ, ਤੇ ਉਹ ਫਿਰ ਅਗਲੇ ਨੂੰ ਕਹਿੰਦਾ ਤੁਸੀਂ ਵੀ ਮੂਤਣੇ ਜੇ।
ਹਾਂ ਚਲੋ ਜੀ, ਬਾਕੀ ਹੁਣ ਆਪਾਂ ਲੱਗੇ ਹਾਂ ਵੀ ਨਾਸ਼ਤਾ ਕਰਨਾ, ਨਾਸ਼ਤਾ ਕਰਕੇ ਆਪਾਂ ਜਾਣਾ ਮਾਸੀ ਘਰੇ ਉੱਧਰ ਸਾਹਮਣੇ, ਠੀਕ ਹੈ ਜੀ। ਚਲੋ ਮਿਲਦੇ ਹਾਂ ਤੁਹਾਨੂੰ ਫਿਰ। ਇੱਥੇ ਸਾਡੀਆਂ ਮਾਸੀ ਤੇ ਬੱਬੂ ਦੀਦੀ ਦੋਵੇਂ ਕਰਨ ਡਏ ਨੇ ਨਾਸ਼ਤੇ ਦੀ ਤਿਆਰੀ ਤੇ ਆਲੂ ਵਾਲੇ ਪਰੌਂਠੇ ਲਾਉਣ ਡਏ ਨੇ। ਇੱਧਰ ਨਾਲ ਦਹੀਂ, ਪਰੌਂਠੇ, ਨਾਲ ਚਾਹ।
ਚਾਹ ਪੀਣੀ ਆ? ਮੈਂ ਚਾਹ ਨੀ ਬਣਾਈ।
ਚੱਲ ਨਹੀਂ ਬਣਾਈ, ਬਣ ਤੇ ਜਾਊਗੀ ਨਾ।
ਚਾਹ ਬਣੀ।
ਹਾਂ ਚਲੋ ਸੰਨੀ, ਫਿਰ ਕਿੱਦਾਂ ਲੱਗਾ ਇੱਥੇ ਆ ਕੇ? ਹੈਂ, ਚਲੋ ਵਧੀਆ ਲੱਗਣਾ ਚਾਹੀਦਾ। ਅੱਛਾ, ਨਾਲ ਮਿਲਿਆ ਪੰਜ ਸੌ ਦਾ ਨੋਟ ਖਾਣ ਲਈ ਤੇ ਨਾਲ ਆਪਾਂ ਨਾਲ ਦਹੀਂ, ਪਰੌਂਠੇ, ਸਾਹਮਣੇ ਨਾਸ਼ਤਾ ਸਾਡਾ, ਠੀਕ ਹੈ ਜੀ। ਫੁੱਲ ਹੈਵੀ ਡਾਈਟ, ਠੀਕ ਹੈ ਜੀ।
ਇੱਥੇ ਆ ਜਾ, ਚੇਅਰ ਤੇ।
ਤੇ ਨਾਲ ਦੇਸੀ ਘਿਓ, ਖੰਡ, ਠੀਕ ਹੈ ਜੀ।
ਖੰਡ ਦੇ ਦੋ ਮਾਸਟਰ ਜੀ ਨੂੰ।
ਚਲੋ ਠੀਕ ਹੈ ਜੀ, ਆਪਾਂ ਕਰ ਲਈਏ ਨਾਸ਼ਤਾ, ਫਿਰ ਤੁਹਾਨੂੰ ਮਿਲਦੇ ਹਾਂ। ਆਪਾਂ ਆ ਗਏ ਹਾਂ ਭਾਜੀ ਹੁਣਾਂ ਦੀ ਹਵੇਲੀ 'ਚ, ਸਾਹਮਣੇ ਤੁਸੀਂ ਵੇਖ ਸਕਦੇ ਹੋ। ਠੀਕ ਹੈ ਜੀ, ਆਹ ਵੇਖੋ ਪੂਰਾ ਜੁਗਾੜ ਵਾ, ਰੇੜੂ ਰੱਖਿਆ ਇੱਥੇ ਸਾਹਮਣੇ। ਇੱਥੇ ਸਾਡੇ ਮਾਸੜ ਜੀ ਸੇਵਾ ਕਰਨ ਡੇ ਨੇ ਇੱਥੇ, ਤੇ ਉੱਧਰ ਸਾਡੇ ਡੈਡੀ ਹੁਣੀ ਵੀ ਵੇਖਣ ਆਏ ਨੇ। ਬਾਕੀ ਪੂਰੀ ਸੇਵਾ ਕਰਦੇ ਡੰਗਰਾਂ ਦੀ, ਪੂਰੀ ਸਫਾਈ ਆ
ਹੈਂ ਓਏ ਗੱਲ ਸੁਣ, ਡੰਗਰ ਵੇਖਦਾ ਦੁੱਧ ਕਿੰਨਾ ਪੁੱਛ।
ਇੱਥੇ। ਇੱਥੇ ਵੇਖੋ ਆਹ ਪਸ਼ੂ ਨੇ, ਭਰ ਭਰ ਕਹਿਣ ਜਾਣ ਡਿਆ ਦੁੱਧ ਇੱਥੋਂ। ਵੇਖ ਲਓ ਆਹ ਭਾਜੀ ਹੁਣਾਂ ਦੇ ਪਸ਼ੂ ਨੇ। ਠੀਕ ਹੈ ਜੀ, ਠੀਕ ਹੈ ਜੀ। ਬਾਕੀ ਬਹੁਤ ਵਧੀਆ ਸਿਹਤ ਆ ਡੰਗਰਾਂ ਦੀ, ਵੇਖ ਸਕਦੇ ਤੁਸੀਂ ਸਾਹਮਣੇ। ਬਾਕੀ ਮਾਸੜ ਜੀ ਹੁਣੀ, ਵੀਰ ਜੀ ਹੁਣੀ ਸਾਰੇ ਸੇਵਾ ਕਰਦੇ ਬਹੁਤ ਜ਼ਿਆਦਾ। ਇਹ ਭਾਜੀ ਹੁਣਾਂ ਦੀ ਹਵੇਲੀ ਆ, ਤੇ ਉਹ ਬਾਹਰ ਬਾਹਰ ਇੱਥੇ ਜਾਣੀ ਪਹਿਲਾਂ ਘਰ ਹੁੰਦੇ ਸੀ, ਇੱਥੇ ਪ- ਪੁਰਾਣਾ ਘਰ ਹੀ ਇਹਨਾਂ ਦਾ ਪਹਿਲਾਂ।
ਇਹ ਆਂਦੇ ਫੇਰ ਤੋੜ ਕੇ ਤੈਨੂੰ ਵੜ ਦੋ, ਆਹ ਸਾਰੀਆਂ ਸਾਰੀਆਂ ਵੜ ਦੋ, ਦੁਬਾਰਾ ਨਵੀਂ ਫੁੱਟਣੀ ਤੋਂ ਐਦਾਂ ਵੀ ਫੁੱਟਣੀ ਫੇਰ।
ਇਹ ਬੇਰੀ ਆ ਜੀ, ਸਾਹਮਣੇ ਵੇਖ ਸਕਦੇ ਹੋ, ਬੇਰ ਮੋਟਾ ਮੋਟਾ ਲੱਗਦਾ ਜੀ ਇਹਨੂੰ ਸਾਹਮਣੇ।
ਆਹੋ, ਉੱਥੇ ਨਹੀਂ ਮਿਲੀ।
ਉਹ ਸਾਹਮਣੇ ਲੱਗੇ ਆ ਕਿੰਨੂ, ਸੰਤਰੇ। ਠੀਕ ਹੈ ਜੀ।
ਵਰਿਆਂ ਕੋਈ ਨਹੀਂ ਪੁੱਛ ਲਾ।
ਇੱਥੇ ਲਸਣ ਵਗੈਰਾ ਵੀ ਲਾਇਆ ਵਾ।
ਓਏ ਸੱਤੇ, ਵਰਿਆਂ ਪਿੰਡ ਕਿੱਥੇ ਜੇ?
ਇਹ ਨਹੀਂ ਪਤਾ, ਮਾਰੋ ਸਰਚ ਗੂਗਲ ਤੇ ਬਈ।
ਤੁਹਾਡੇ ਕਾਦੀਆਂ ਦੇ ਲਾਗੇ ਚਾਗੇ ਆ।
ਪਰੇ ਆ ਪਿੰਡ,
ਵਰਿਆਂ ਵਰਿਆਂ
ਵਰਿਆਂ ਦਾ ਨਹੀਂ, ਵਰਿਆਮ ਨੰਗਲ ਹੋਇਆ।
ਵਰਿਆਮ ਤੇ ਨਹੀਂ, ਵਰਿਆਮ ਨਹੀਂ, ਵਰਿਆਮ ਵਰਿਆਂ ਵਰਿਆਂ।
ਗੂਗਲ ਤੇ ਮਾਰ ਲੈਨੇ ਸਰਚ, ਪਤਾ ਲੱਗ ਜਾਣਾ ਉੱਥੇ ਕਿੱਥੇ ਕੁ ਜੇ ਆ। ਬਾਕੀ ਬੂਟੇ ਬਾਟੇ ਲੱਗੇ ਨੇ, ਮਾਸੜ ਜੀ ਹੁਣਾਂ ਨੇ ਲਾਏ ਨੇ ਲਸਣ ਲੁਸਣ। ਪੱਤੇ ਨਾਲੋਂ ਵੱਧ ਸੰਤਰੇ ਲੱਗੇ ਆ, ਕਿੰਨੂ ਲੱਗੇ ਆ।
ਸਹੀ ਗੱਲ ਸੀ।
ਹੈਂ,
ਆਓ ਖਾ ਕੇ ਵੇਖੋ। ਕੋਈ ਨਹੀਂ, ਇਹ ਖੁੱਲੇ ਹੁੰਦੇ, ਅੰਦਰੋਂ ਹੀ ਖਾਣੇ ਜੀ।
ਆ ਜੇ ਜੀ ਸੰਤਰੇ ਘਰ ਦੇ।
ਠੀਕ ਹੈ, ਮੈਂ ਕਰਦਾ ਆ
ਰਾਤੀ ਜਿਹੜੇ ਖਾਧੇ ਇਹੋ ਹੀ ਹੋਣੇ। ਹਾਂ, ਛਿੱਲ ਕੇ ਰੱਖੇ ਹੋਣ। ਘਰ ਵੀ ਲੱਗੇ। ਅੱਛਾ।
ਚਲੋ ਜੀ, ਮਿਲਦੇ ਆ ਤੁਹਾਨੂੰ ਫੇਰ।
ਤਿੰਨ ਆ ਡੈਡੀ, ਆ ਸੂਣ ਵਾਲੀ ਆ ਵੀ।
ਇੱਧਰ ਇੱਧਰ ਭਾਜੀ ਕਹਿੰਦੇ ਇੱਧਰ ਲੱਤ ਵੱਜਦੀ ਰਹਿੰਦੀ ਖੁਰਲੀ 'ਚ।
ਹਾਂ, ਆ ਵੀ ਸੂਣ ਵਾਲੀਆਂ। ਇਹ ਤੇ ਮੈਂ ਸੁਣਦਾ ਆ ਸੂਣ ਵਾਲੀਆਂ ਨੇ, ਸੂਣਾ ਪਤਾ ਨਹੀਂ ਕਦੋਂ ਆ। ਹੈਂ,
ਨਹੀਂ ਡਾਕਟਰ ਆਈਆਂ ਡਾਕਟਰ
ਕੀ ਆਂਦਾ ਡਾਕਟਰ?
ਡਾਕਟਰ ਅੰਦਰ ਤਿੰਨਾਂ ਤਿੰਨਾਂ ਮਹੀਨੇ ਦੋਵੇਂ।
ਤੇ ਆ
ਇਹ ਵੀ ਚੋਣ ਵਾਲੀ ਆ, ਗਾਈ ਨਹੀਂ ਸੂਣ ਵਾਲੀ।
ਓਹ ਤੇ ਦੋ ਦੁੱਧ ਕਿਹੜੀ ਦਿੰਦੀ ਉਹ ਦੱਸੋ।
ਦੁੱਧ ਸੁਣ ਕੇ
ਉਂਗਲ ਰੱਖੋ, ਉਂਗਲ ਜਿਹੜੀ ਦਿੰਦੀ ਆ।
ਹਾਂ ਯਾਰ, ਦੁੱਧ ਕੱਪ ਨਹੀਂ ਤੇ ਵੇਖ ਸਾਰਾ ਦਿਨ ਏਦਾਂ ਹੀ ਡੰਗਰਾਂ 'ਚ ਰਹਿਣਾ ਈ, ਤੇ ਇੱਕ ਕੱਪ ਵੀ ਦੁੱਧ ਦਾ ਹੈ ਨਹੀਂ ਹੈ।
ਇੱਕ ਆਪਾਂ ਵੀ ਚਲੋ ਆ ਡੰਗਰ
ਹੂੰ
ਆਪੇ ਦੇਣਗੀਆਂ।
ਗਾਈ ਗਾਈ ਆਪ ਦਿੰਦੀ ਆ, ਗਾਈ ਆਪ ਦਿੰਦੀ ਆ।
ਕਦੋਂ ਦੇਣਗੀਆਂ? ਹਾਂਜੀ,
ਨਹੀਂ ਦੁੱਧ ਪੀਂਦੀ ਆਂਦੇ ਤੂੰ ਥੋੜਾ ਚਿਰ ਰਹਿ ਗਿਆ।
ਇਹਨੂੰ ਸੁ ਚੱਲ ਵੇਖਦਾ ਮੈਂ ਜਿੰਨੇ ਦਿਨ ਇੱਥੇ ਭਲਾ ਸੂੰਦੀ ਕਿ ਨਹੀਂ। ਤੇ ਜੇ ਜਿੱਦਣ ਮੈਂ ਜਾਣਾ ਫਿਰ ਉਧਰ ਨਹਿਰ ਤੇ ਛੱਡ ਕੇ ਜਾਣੀ ਜੇ।
ਮਾੜੀ।
ਆਹ ਆਹੋ, ਉਦਾਂ ਹੀ ਬੰਦੇ ਯਾਰ ਡੰਗਰ ਜਾਂ ਤੇ ਫਿਰ ਦੁੱਧ ਦੇਣ। ਹੈਂ, ਹੋਰ ਕੀ, ਡੰਗਰਾਂ 'ਚ ਡੰਗਰ ਹੋਏ ਰਹੋ ਬਸ।
ਚਲੋ
ਯਾਰ ਲੋਕਾਂ ਨੇ ਗਾਈਆਂ ਕਈ ਸਾਂਭਣ ਡਏ ਨੇ,
ਰੁਮਾਲ ਲੈ ਲੈ।
ਉਹ
ਗਊਸ਼ਾਲਾ ਸਾਂਭਣ ਡਏ।
ਹਾਂ,
ਚਲੋ,
ਉਹਨਾਂ ਨੇ ਜਦੋਂ ਡੈਡੀ ਗੱਡੀ ਲੈ ਗਏ ਨਾ ਜਿੱਥੋਂ, ਉਹਨਾਂ ਨੇ ਹਜ਼ਾਰ ਰੁਪਈਆ ਲਿਆ ਗਾਈਆਂ ਵਾਸਤੇ ਗਊਸ਼ਾਲਾ ਵਿੱਚ, ਆਂਦੇ ਹਜ਼ਾਰ ਰੁਪਈਆ ਅਸੀਂ ਉੱਥੇ ਤੁਹਾਡਾ ਭੇਜਣਾ।
ਨਹੀਂ ਚਲੋ।
ਤੇ ਮੈਂ ਕਿਹਾ ਤੁਸੀਂ ਸਾਨੂੰ ਹਜ਼ਾਰ ਦੋ, ਅਸੀਂ ਵੀ ਦੋ ਬੱਧੀਆਂ ਨੇ। ਹੈਂ,
ਅੱਛਾ,
ਯਾਰ ਫਤਿਹਗੜ੍ਹ ਵੇਖ
ਹਜ਼ਾਰ ਰੁਪਇਆ ਡੈਡੀ ਉਹਨਾਂ ਨੇ ਲਿਆ ਸਿਰਫ, ਕਹਿੰਦੇ ਗਊਸ਼ਾਲਾ 'ਚ ਅਸੀਂ ਹਜ਼ਾਰ ਰੁਪਈਆ ਤੁਹਾਡਾ ਗਊਸ਼ਾਲਾ 'ਚ ਜਾਣਾ, ਬਾਕੀ ਪੈਸੇ ਬਾਅਦ 'ਚ ਫੜਨੇ, ਪਹਿਲਾਂ ਹਜ਼ਾਰ ਰੁਪਈਆ ਗਊਸ਼ਾਲਾ 'ਚ ਦਓ।
ਉਹ ਤੇ ਵਧੀਆ ਫਿਰ।
ਤੇ ਮੈਂ ਕਿਹਾ ਤੁਸੀਂ ਅਸੀਂ ਗਾਈਆਂ ਤੁਹਾਡੇ ਇੱਥੇ ਬੰਨ ਜਾਂਦੇ ਹਾਂ। ਹੈਂ,
ਨਹੀਂ, ਆਹੋ, ਉਹ ਲੈਂਦੇ ਨਾ ਯਾਰ ਰੁਪਈਆ।
ਨਹੀਂ ਚਲੋ, ਜੋ ਮਰਜ਼ੀ, ਮਾਸੜ ਵਾਸਤੇ ਤੇ ਰੌਣਕ ਆ ਨਾ ਇਹ।
ਹਾਂਜੀ, ਹਜ਼ਾਰ ਰੁਪਈਆ
ਰੌਣਕ ਤੇ ਹੈਗੀ ਹੈ ਨਾ, ਰੌਣਕ ਹੈਗੀ ਆ ਬਈ ਬਾਕੇ।
ਉਹ ਹੈ ਤੇ ਹੈਂ, ਤੇ ਪੰਜ ਸੱਤ ਹੋਰ ਲਿਆ ਕੇ ਬੰਨੋ
ਨਹੀਂ, ਇੰਨੀਆਂ ਵੀ ਅਸੀਂ ਦੇਣੀਆਂ ਵੀ ਪਾ।
ਤੇ ਕਹਿਣ ਤੇ ਡੇ ਸੂਣ ਵਾਲੀਆਂ ਹੋਰ ਆਣੀਆਂ ਪੰਜ ਸੱਤ।
ਯਾਰ। ਸੂਣ ਵਾਲੀਆਂ ਮੈਂ ਤੇ ਹੁਣ ਤੱਕ ਇਹੋ ਸੁਣਦਾ, ਆਹ ਵੀ ਸੂਣ ਵਾਲੀ ਆ, ਉਹ ਵੀ ਸੂਣ ਵਾਲੀ, ਉਹ ਪਰਲੀ ਸੂਣ ਵਾਲੀ, ਤੇ ਸੂਣੀਆਂ ਕਦੋਂ ਆ?
ਹੈਂ,
ਹੈਂ,
ਡਾਕਟਰ ਤੇ ਆਂਦਾ ਸੁਣਨ ਵਾਲੀਆਂ ਨੀ ਤੇ ਅੱਗੇ ਤੇ ਆਂਦਾ ਨਹੀਂ ਹੁੰਦਾ ਸੁਣਨ ਵਾਲੀਆਂ।
ਪਤਾ ਨਹੀਂ ਹੁਣ ਯਾਰ।
ਅਜੇ ਅੱਠੀ ਪੈਰੀ ਕੀਤੀਆਂ ਨੇ, ਦੁੱਧ ਚੋਣ ਡੇ ਨੇ ਅਜੇ।
ਆ ਚੋਂਦੇ ਇੱਥੇ
ਅੱਠੀ ਪੈਰੀ ਦੁੱਧ ਚੋਣ।
ਚਾਰ ਪੰਜ ਲੀਟਰ ਮੁੱਲ ਆਉਂਦਾ ਈ ਦੁੱਧ ਯਾਰ।
ਅੱਛਾ,
ਹੈਂ, ਅੱਠੀ ਪੈਰੀ ਅੱਠੀ ਪੈਰੀ ਵੀ ਲੀਟਰ ਦਿੰਦੀਆਂ ਹੋਣਗੀਆਂ।
ਨਹੀਂ ਹੁਣ ਸਾਰਿਆਂ ਨੇ ਇਹ ਵੀਡੀਓ ਵੇਖਣੀ ਆ ਤੇ ਉਹਨਾਂ ਕਹਿਣਾ ਡੰਗਰ ਇੰਨੇ ਸੋਹਣੇ ਬੱਧੇ ਆ ਤੇ ਕੱਪ ਦੁੱਧ ਨਹੀਂ।
ਹਾਂ ਹਾਂ, ਉਹ ਨਹੀਂ ਯਾਰ
ਹੈਂ? ਨਹੀਂ ਚਲੋ।
ਇਹ ਡਾਕਟਰਾਂ ਦੀ ਬੀਤੀ ਹੋ ਕੇ ਇਹ ਗੱਲ ਇਹ
ਹਾਂ।
ਕੋਈ ਨੀ ਸੁਣਗੀਆਂ।
ਟੀਕੇ ਗਲਤ ਲਾਉਂਦੇ ਰਹੇ ਨੇ। ਮੈਨੂੰ ਤੇ ਇਹ ਚੀਜ਼ ਜਾਪਦੀ ਹੈ, ਪੈਸੇ ਲੈ ਜਾਣੇ ਆ ਤੇ ਤਿੰਨ ਤਿੰਨ ਹਜ਼ਾਰ ਦੇ ਦੋ ਤੇ ਗਰੰਟੀ ਨਾਲ ਨਿਕਲਣੀਆਂ ਨੇ।
ਅੱਛਾ ਅੱਛਾ ਅੱਛਾ।
ਹੂੰ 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 ਹੂੰ
ਉਹ ਪੈਸੇ ਵੀ ਲੈ ਗਏ ਨੇ ਤੇ ਡੰਗਰ ਕਿਸੇ ਬੰਨੇ ਲੱਗੇ। ਮੈਂ ਤਾਂ ਹੁਣ ਡੰਗਰ ਹੀ ਲਏ।
ਬਾ ਮੈਂ ਬਾਪੂ ਮੈਂ ਕਿਹਾ ਬਾਪੂ ਦੁ- ਦੁੱਧ ਤੇ ਦਿੰਦੀਆਂ ਨਹੀਂ ਆ ਤੇ ਚੱਲ ਮਤਲਬ ਜਾਂ ਤੇ ਫਿਰ ਛੱਡ, ਕਹਿੰਦੇ ਫਿਰ ਟਾਈਮ ਪਾਸ ਨਹੀਂ ਹੋਣਾ, ਟਾਈਮ ਪਾਸ ਵੀ ਤੇ ਚਾਹੀਦਾ।
ਹੂੰ ਹੂੰ। ਆਹੋ, ਇਹ ਤੇ ਗੱਲ ਹੈਗੀ।
ਆ ਵਿਹਲੇ ਨੂੰ ਕੀ ਕਰਨਾ?
ਤੇ ਆਹ ਟਾਈਮ ਪਾਸ ਵੇਖ ਲੈ ਹੈਂ।
ਇਹ ਟਾਈਮ ਪਾਸ ਵਧੀਆ ਟਾਈਮ ਪਾਸ।
ਕਹਿੰਦੇ ਜੇ ਨਾ ਦੁੱਧ ਦਿੰਦੀਆਂ ਚੱਲ ਕੋਈ ਗੱਲ ਨਹੀਂ, ਵੀ ਬੰਦਾ ਵਾਵਾ ਫਿਰਦਾ ਤੁਰਦਾ ਰਹਿੰਦਾ, ਕਦੇ
ਇਹ ਤਾਂ
ਹੂੰ ਹੂੰ ਹੂੰ।
ਪੱਠੇ ਲੈਣ ਚੱਲ ਗਿਆ ਹੈਂ, ਕਦੇ ਪਰਾਲੀ ਕੁਤਰ ਲਈ।
ਇਹ ਤਾਂ ਚੰਗਾ ਹੈ,
ਤੇ ਇਹ ਹਾਂਜੀ
ਨਹੀਂ, ਇਸ ਤਰ੍ਹਾਂ ਕਰੋ, ਗਾਂ ਇੱਕ ਅੱਧੀ ਗਾਂ ਚੰਗੀ ਵਧੀਆ ਗਾਂ।
ਬੈਠੇ ਬੰਦਾ ਰੋਗੀ ਹੋ ਜਾਂਦਾ ਹੈ।
ਆਪਣੀ ਵੱਲੋਂ ਤੇ ਚੰਗੀਆਂ ਨੇ, ਆਪਣੇ ਤੇ ਅਸੀਂ ਚੰਗੀਆਂ ਰੱਖੀਆਂ ਨੇ, ਤੇ ਨਾ ਦੁੱਧ ਦੇਣ ਸਾਡਾ ਥੋੜੀ ਕਸੂਰ ਆ ਇਹ। ਅਸੀਂ ਤੇ ਸ਼ੇਖ ਪੱਤਾ ਵੀ ਧਿਆ ਕੇ ਵੇਖ ਲਿਆ ਜੀ।
ਅੱਛਾ, ਉੱਥੇ ਵੀ।
ਹਾਂ, ਸ਼ੇਖ ਪੱਤੇ ਵੀ ਖੀਰ ਚੜਾ ਕੇ ਵੇਖ ਲਈਏ
ਇਹ ਨਹੀਂ ਗੱਲ ਬਣਦੀ।
ਅੱਛਾ।
ਤੇ ਬਣੀ ਨਹੀਂ ਗੱਲ। ਫਿਰ ਹੁਣ ਕਿਹਨੂੰ ਦੱਸੀਏ, ਕਿਹਦੇ ਅੱਗੇ ਰੋਈਏ?
ਗੱਲ ਗੱਲ ਪਤਾ ਕੀ, ਮਾਸੜ ਜੀ ਇਧਰੋਂ ਖੁਰਲੀ ਦੇ ਵਿੱਚ ਵੜਦੇ ਨੇ ਤੇ ਉਧਰੋਂ ਲੱਤ ਪੈ- ਪੈਰ ਮਾਰਦੇ ਮਾਰਦੇ ਐਨੂੰ ਆ ਜਾਂਦੇ ਨੇ।
ਹੂੰ
ਇਹ ਲਾਉਣੀ।
ਚਲੋ ਯਾਰ, ਬਾਕੀ ਚਲੋ ਯਾਰ ਰੌਣਕ ਤੇ ਹੈਗੀ ਹੈ ਨਾ ਬਈ।
ਹਾਂ,
ਚਲੋ
ਹੈਂ, ਮਾਸੜ ਜੀ ਆਰੇ ਤੇ ਲੱਗੇ ਆ ਨਾ, ਭਾਵੇਂ ਜਿੱਦਾਂ ਮਰਜ਼ੀ ਟਾਈਮ ਪਾਸ ਤੇ ਹੈਗਾ ਨਾ।
ਬਾਬਾ ਵਿਹਲਾ ਬੰਦਾ,
ਇਹ ਬੜਾ ਤਗੜਾ ਟਾਈਮ ਪਾਸ ਆ।
ਹਾਂ
ਜਿਹੜਾ ਵਿਹਲਾ ਬੰਦਾ ਉਹਨੂੰ ਤਾਂ ਹੁੰਦਾ ਹੀ ਨਹੀਂ, ਉਹਦੇ ਨਾਲ ਗੱਲ ਹੀ ਨਹੀਂ ਕਰਦਾ ਤੇ ਇੱਥੇ ਡੰਗਰਾਂ ਨੂੰ।
ਚਲੋ ਸੇਵਾ ਹੀ।
ਹਾਂ, ਇਹ ਤੇ ਗੱਲ।
ਆ ਕੇ ਡੰਗਰਾਂ ਨਾਲ ਗੱਲਾਂ ਕਰ ਲੈ ਬੰਦਾ, ਦੁੱਖ ਸੁੱਖ ਬੋਲੇ।
ਆਹੋ, ਤੇ ਹੋਰ ਕੀ ਆ, ਦੁੱਖ ਸੁੱਖ ਫਰੋਲ ਲਈਦਾ ਹੈਗੇ।
ਨਾਲੇ ਸੇਵਾ ਤੇ ਹੈ ਖਾਣ ਨੂੰ ਤਾਂ ਦੇਣ ਡਏ ਨਾ।
ਇਹ ਤੇ ਹੈ।
ਆਹੋ,
ਨਹੀਂ ਵਧੀਆ ਆ, ਸਮਾਂ ਵਧੀਆ ਨਿਕਲੀ ਜਾਂਦਾ ਨਾ।
ਉਹ ਇੱਥੇ ਕੰਮ
ਹੂੰ।
ਚੰਗੇ ਚੰਗੇ ਤੇ ਸਾਰੇ ਬੰਦੇ, ਏਦਾਂ ਦੇ ਬਣਦੇ ਨਹੀਂ।
ਇਹ ਤੇ
ਹਾਂ, ਇਹ
ਹਾਂ,
ਗੱਲ ਵੈ
ਬ- ਚੰਗੇ ਚੰਗੇ ਡੰਗਰ,
ਮਾੜੇ ਕੋ ਬਣਦਾ
ਅਸਲ 'ਚ ਨਾ ਮੈਂ ਤੁਹਾਨੂੰ ਦੱਸਦਾ,
ਮਾੜੇ ਡੰਗਰ
ਇਹ ਚਾਹੀਦਾ।
ਇੱਕ ਵਾਰ ਇੱਕ ਵਾਰ ਅਸੀਂ ਇੱਕ ਗਾਈ ਲਿਆਂਦੀ ਤੇ ਉਹ ਦੁੱਧ ਦੇਣਾ ਛੱਡਤਾ ਉਹਨੇ,
ਹੈ ਹੀ ਕੋਈ ਨਹੀਂ ਤੇ। ਹੂੰ
ਹੂੰ
ਹੂੰ।
ਤੇ ਘਰ ਦੇ ਸਾਰੇ ਕਹਿਣ ਕਿ ਇਹ ਜਾਂ ਤੈਨੂੰ ਗਾਈ ਨੂੰ ਵੇਚ ਦਈਏ ਤੇ ਜਾਂ ਫਿਰ ਇਹਨੂੰ ਜਾਂ ਕਿਤੇ ਛੱਡ ਦਈਏ।
ਅੱਛਾ। ਹੂੰ ਹੂੰ ਹੂੰ
ਡੈਡੀ ਕਹਿੰਦਾ ਨਾ, ਕਹਿੰਦਾ ਇਹਨੇ ਸਾਡੇ ਨਿਆਣੇ ਦੁੱਧ ਪੀਤਾ ਯਾਰ,
ਹੂੰ, ਸਹੀ ਗੱਲ।
ਹੂੰ।
ਆਪਾਂ ਕਿਉਂ ਛੱਡੀਏ?
ਹਾਂ ਇਹ ਆਹੋ, ਇਹ ਤੇ ਗੱਲ ਹੈਗੀ ਆ।
ਪੱਠਿਆਂ ਦਾ ਕਿੰਨੇ ਕੁ, ਅਹ, ਮਗਰਾ ਪੱਠਿਆਂ ਦਾ ਖਾ ਜੂਗੀ, ਹੋਰ ਕੀ ਖਾ ਜੂਗੀ ਇੱਥੋਂ?
ਹੂੰ ਹੂੰ ਹੂੰ।
ਤੇ ਉਹ ਤਾਂ ਬੰਨ ਛੱਡੀ ਸੀ ਇੱਥੇ ਲਿਆ ਕੇ। ਤੇ ਕਈ ਵਾਰੀ ਨਹਿਰ ਤੇ ਵੀ ਕੋਈ ਤੁਰੀ ਫਿਰਦੀ ਹੋਣੀ ਨਾ, ਉਹ ਵੀ ਲਿਆ ਕੇ ਇੱਥੇ ਬੰਨ ਲੈਣੀ ਆ।
ਠੀਕ ਠੀਕ। ਹੂੰ ਹੂੰ ਹੂੰ
ਦੁੱਧ ਦਵੇ ਨਾ ਦਵੇ ਕੋਈ ਰੌਲਾ ਨਹੀਂ, ਐ ਤੁਰੀ ਲੋ- ਲੋਕਾਂ ਨੇ ਉਹਨਾਂ ਦਾ ਲੱਕ ਕੁੱਟਿਆ ਹੁੰਦਾ ਤੇ ਲਿਆ ਕੇ ਇੱਥੇ ਬੰਨ ਲੈਣੀ
ਤੇ ਚੱਲ ਉਹਨੂੰ ਮਾਰ ਤੇ ਨਹੀਂ ਪੈਂਦੀ,
ਹੂੰ।
ਹੈਂ।
ਚਲੋ।
ਆ ਤੇ ਇੱਥੇ ਰੱਖ ਦੇਣੀ ਲਿਆ ਕੇ।
ਬਾਹਰੋਂ ਮਾਰ ਤੇ ਨਹੀਂ ਖਾਂਦੀ।
ਨਹੀਂ ਚਲੋ, ਪੁੰਨ ਵਾਲਾ ਕੰਮ ਵਾ।
ਮਤਲਬ ਦੁੱਧ ਨਾਲ ਨਹੀਂ ਏਡਾ ਮੋਹ ਸਾਨੂੰ, ਇਹ ਆ ਕਿ ਚੱਲ ਡੰਗਰ ਲਿਆ ਕੇ ਹੁਣ ਉਹ ਇਹਨਾਂ 'ਚ ਪਤਾ ਨਹੀਂ ਕੋਈ ਸੂਣ ਵਾਲੀ ਹੋਣੀ ਵੀ ਆ ਕਿ ਨਹੀਂ, ਉਦਾਂ ਹੀ ਸੱਟਾਂ ਹੀ ਮਾਰੀ ਜਾਂਦੇ ਆ।
ਹੂੰ।
ਹੈਂ ਹੈਂ ਇਹ ਤੇ ਹੁਣ ਡਾਕਟਰਾਂ ਦਾ ਹੈ ਨਾ, ਡਾਕਟਰਾਂ ਨੇ ਕਿਹਾ ਹੈ ਕਿ ਸੂਣ ਵਾਲੀ ਹੈ,
ਇਹ ਸੱਟੇ ਵਾਲੀ ਗੱਲ ਹੀ ਆ। ਡਾਕਟਰ ਆ, ਡਾਕਟਰ ਹੀ ਆ, ਹੁਣ ਅਸੀਂ ਥੋੜੀ ਕਹਿੰਦੇ ਜਾ।
ਆਹੋ।
ਹੁਣ ਸਾਨੂੰ ਥੋੜੀ ਪਤਾ ਹੈ।
ਹਾਂ,
ਹਾਂ।
ਮੈਂ ਤੇ ਹੁਣ ਤੱਕ ਇਹੋ ਸੁਣਦਾ ਆ ਮੱਝਾਂ ਸੂਣ ਵਾਲੀਆਂ ਨੇ। ਹੈਂ
ਆਪੇ ਮਹਾਰਾਜ ਪਰਮਾਤਮਾ ਖਵਾਏਗਾ ਆਪੇ।
ਚਲ ਕੋਈ ਗੱਲ ਨੀ।
ਆਹੋ, ਨਹੀਂ ਅਸੀਂ ਤੇ
ਅਸੀਂ ਤੇ ਡਾਕਟਰ ਵੀ ਬੜੇ ਬਦਲ ਬਦਲ ਵੇਖੇ ਨੇ ਕੋਈ।
ਪਰ ਡਾਕਟਰ ਕਹਿੰਦਾ ਕਿ ਸੂਣ ਵਾਲੀਆਂ ਨੇ, ਹੁਣ ਇਹ ਕੀ ਪਤਾ ਵੀ ਪਿਛਲੀ ਜਦੋਂ ਛੁੱਟੀਆਂ ਸੀ ਉਦੋਂ ਵੀ ਡਾਕਟਰ ਕਹਿੰਦੇ ਸੂਣ ਵਾਲੀਆਂ ਨੇ।
ਆਹੋ, ਇਹ ਕੀ ਪਤਾ ਹੋ ਸਕਦਾ। ਇਹ ਲਾਏ ਪੈਂਦੀਆਂ ਹੀ।
ਆ ਹੁਣ ਵੀ ਮੈਂ ਆਇਆ ਵਾਂ ਤੇ ਕਹਿੰਦੇ ਡਾ- ਇਹ ਮੱਝਾਂ ਸੂਣ ਵਾਲੀਆਂ ਨੇ।
ਆਹੋ।
ਤੇ ਇਦਾਂ ਹੀ ਹੁਣ ਮੈਂ ਜਦੋਂ ਅਗਲੀ ਛੁੱਟੀ ਆਉਣਾ ਫੇਰ ਉਦੋਂ ਵੀ ਕਹਿਣਾ ਵੀ ਇਹ ਮੱਝਾਂ ਸੂਣ ਵਾਲੀਆਂ ਨੇ। ਹੈਂ, ਉਹਦਾ ਦਿਲ ਨੂੰ ਧਰਵਾਸਾ ਹੀ ਆ ਕੇ, ਧਰਵਾਸਾ ਹੀ ਆ ਕੇ ਦਿਲ ਨੂੰ, ਹੈਂ, ਵੀ ਕਦੇ ਨਾ ਕਦੇ ਤੇ ਦੁੱਧ ਆਏਗਾ।
ਆਹ ਇਹ ਤੇ ਗੱਲ ਹੈਗੀ ਆ।
ਰੇੜਾ ਭਰ ਕੇ ਪੱਠਿਆਂ ਦਾ ਆਉਣਾ ਵਾ ਸ਼ਾਮਾਂ ਨੂੰ, ਤੇ ਆਹ ਹੁਣ ਕੁਤਰ ਕੇ ਇਹਨਾਂ ਨੂੰ ਪਾ ਦੇਣੇ ਆ, ਪਾਣੀ ਪੂਣੀ ਡਾਹ ਕੇ ਹੁਣ ਸਾਈਡ ਤੇ ਬੰਨ੍ਹ ਦੇਣੇ ਆ ਤੇ ਘੜੀ ਕੁ ਨੂੰ ਪਾਉਣੇ ਪੱਠੇ ਤੇ ਪੱਠੇ।
ਨਹੀਂ ਭਾਜੀ, ਪੰਜ ਆਸ ਤੇ ਦੁਨੀਆ ਕਾਇਮ ਵਾ, ਆਸ ਹੀ ਆ, ਰੱਖੀ ਤੇ ਹੈਗੀ ਆ ਨਾ।
ਹੈਂ, ਤੇ ਯਾਰ ਆਸ ਮਹੀਨਾ ਦਸ ਦਿਨ ਹੀ ਹੁੰਦੀ ਆ।
ਹੌਸਲਾ ਤੇ ਦਿੰਦੇ ਮਾਸੜ ਜੀ, ਹੌਸਲਾ ਤੇ ਦਿੰਦੇ ਆ ਨਾ।
ਹੈਂ ਹੈਂ ਡੈਡੀ ਜੀ, ਮਹੀਨਾ ਦਸ ਦਿਨ ਹੁੰਦਾ।
ਆਹੋ।
ਹੈਂ,
ਨਹੀਂ, ਆ ਸਦਾ ਦੀ ਹੁੰਦੀ ਆ।
ਨਾ ਆਸ ਸਦਾ ਲਈ ਹੁੰਦੀ ਆ।
ਆ ਸਦਾ ਦੀ ਹੁੰਦੀ ਆ, ਆਪੇ ਅੱਗਾ ਪਿੱਛਾ ਹੋ ਹੀ ਜਾਂਦਾ ਵਾ।
ਹਾਂ, ਅੱਗਾ ਪਿੱਛਾ ਹੋ ਜਾਂਦਾ ਵਾ।
ਵਧੀਆ ਲੱਗਦੀ ਸੀ, ਇਹ ਸੁਣਦੀਆਂ ਨਹੀਂ।
ਲਿਆ ਦੀ।
ਮੈਂ ਲਾਵਾਂ
ਨਹੀਂ ਨਹੀਂ, ਆਪ ਹੀ ਲਾਈ।
ਕੀ ਕਰਨਾ ਹੈ ਅਜੇ ਨਾ ਕੁਤਰੇ ਪੱਠੇ? ਨਾ ਨਾ ਨਾ, ਇਹ ਤੇ ਡੈਡੀ ਜੀ ਉਹ ਗਰਮ ਹੋ ਜਾਣਾ।
ਚਲੋ ਚੱਲੀਏ।
ਹੈਂ,
ਇਹ ਤੇ ਪੱਖੇ ਚੱਲ ਪਏ।
ਹਾਂ, ਪੱਖੇ ਸੱਤ ਅੱਠ ਪੱਖੇ ਵੀ ਲਾਏ ਤੁਸੀਂ, ਦੁੱਧ ਕੁੜੀ ਆ ਫੇਰ ਨਹੀਂ। ਹੈਂ, ਆਹ ਜਿਹੜਾ ਉੱਪਰ ਪੱਖਾ ਇਹ ਤੇ ਇਹ ਇਹ ਸਾਡੇ ਤੇ ਲੱਗਦਾ ਹੁੰਦਾ ਤੇ ਡੰਗਰਾਂ ਤੇ ਹੀ। ਹੈਂ,
ਉਹ ਸਾਹਮਣੇ ਦੀ ਪੱਕਾ ਵੀ ਸਕਦੇ ਹੋ, ਸੱਤ ਅੱਠ ਪੱਖੇ
ਉਹ ਪੱਖਾ ਉਹ ਪੱਖਾ ਕਿੱਦਾਂ ਦਾ ਵਾ? ਹੈਂ,
ਉਹ ਦੂਸਰਾ ਵਾ ਯਾਰ, ਆਟੋਮੈਟਿਕ।
ਆਟੋਮੈਟਿਕ।
ਆ ਨੇ ਡੈਡੀ ਜੀ ਆ।
ਆਹੋ, ਇਹਨਾਂ ਨੇ ਚੱਲਣਾ ਫਿਰ।
ਨਾ ਨਾ, ਪਤਾ ਨਹੀਂ ਚੱਲਿਆ, ਇੱਥੇ ਤੇ ਤਾਰਾਂ ਹੀ ਬੜੀਆਂ ਖਿਲਾਰੀਆਂ ਤੁਸੀਂ।
ਲੈ ਲਾ।
ਲਓ ਜੀ, ਮਾਸੜ ਜੀ ਕੁਤਰਨ ਦੇ ਪੱਠੇ।
ਪਾ ਲਓ ਤੁਸੀਂ, ਲਓ ਮੈਂ ਮੈਂ ਕੁੱਟਾਂ, ਮੈਂ ਕੁੱਟਾਂ, ਤੁਸੀਂ ਪਾ ਲਓ।
ਜੀ ਭਾਜੀ ਹੁਣਾਂ ਨੂੰ ਮਿਲ ਲਈਏ, ਬਹੁਤ ਵਧੀਆ ਲੱਗਾ ਭਾਜੀ ਹੁਣਾਂ ਨਾਲ ਮਿਲ ਕੇ, ਪੂਰਾ ਇੰਜੋਏ ਕੀਤਾ, ਹਵੇਲੀ ਵੀ ਗਏ।
ਰਹੋ ਯਾਰ ਅੱਜ।
ਠੀਕ ਹੈ ਜੀ, ਇੱਥੇ ਸਾਡੇ ਭਾਜੀ ਸਾਹਮਣੇ ਹੁਣ ਭਾਈ ਨੇ ਮਿਲ ਲਿਆ ਵਾ, ਬਹੁਤ ਵਧੀਆ ਲੱਗਾ ਆ ਕੇ ਇੱਥੇ, ਦਿਲ ਖੁਸ਼ ਹੋ ਗਿਆ।
ਧੰਨਵਾਦ ਜੀ, ਫੇਰ ਆਇਓ ਤੇ ਰਹੋ ਯਾਰ, ਕੀ ਕਰਨਾ,
ਬਾਕੀ ਆਵਾਂਗੇ ਆਵਾਂਗੇ ਜ਼ਰੂਰ। ਨਹੀਂ ਨਹੀਂ ਨਹੀਂ, ਰਹਿਣਾ ਨਹੀਂ ਹੁਣ, ਆਵਾਂਗੇ ਫਿਰ। ਕਹਿੰਦੇ ਹਾਂ, ਗਾਈਆਂ ਨਹੀਂ ਮਿਲਦੀਆਂ ਸਾਡੀਆਂ ਹੁਣ, ਸਾਡੀਆਂ ਚਲੋ ਮਜਬੂਰੀ ਆ, ਹੁਣ ਕਈ ਕਿਸੇ ਨੂੰ ਵੀ ਕਿੰਨਾ ਕਹਿ ਸਕਦੇ ਆ।
ਮੱਝਾਂ ਨਹੀਂ ਮਿਲਦੀਆਂ, ਗਾਈਆਂ ਨਹੀਂ ਮਿਲਦੀਆਂ ਤੁਹਾਡੀ। ਹਾਂ ਹਾਂ,
ਬਾਕੀ ਚਲੋ, ਬਾਕੀ ਫਿਰ ਮਿਲਾਂਗੇ ਭਾਈ ਨੂੰ ਫਿਰ ਆ ਕੇ ਦੁਬਾਰਾ। ਠੀਕ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਤੁਸੀਂ ਸਾਡੇ ਘਰੇ ਆਏ।
ਹੂੰ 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 ਹੂੰ
ਤੇ ਚਾਰ ਤਰੀਕ ਨੂੰ, ਕੱਲ੍ਹ ਨੂੰ ਬਾਬਾ ਮਹਿਮਾ ਸੌਂਗ, ਵੱਧ ਤੋਂ ਵੱਧ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ।
ਬਸ ਗਾ- ਸੁਣ ਲਓ, ਕੱਲ੍ਹ ਨੂੰ ਯਾਦ ਰੱਖਣਾ। ਤੇ ਬਾਕੀ
ਮਾਸੀ ਤੁਸੀਂ ਵੀ।
ਬਾਰ-ਬਾਰ ਵੀਡੀਓ ਵੇਖੋ ਤੇ ਬਾਰ-ਬਾਰ ਲਾਈਕ ਕਰੋ ਤੇ ਸ਼ੇਅਰ ਕਰੋ ਤੇ ਵਧੀਆ ਵਧੀਆ ਕਮੈਂਟ ਕਰਿਓ।
ਹਾਂ,
ਹਾਂਜੀ, ਸਤਿ ਸ਼੍ਰੀ ਅਕਾਲ।
ਠੀਕ।
ਘਰ ਹੁਣ ਅਸੀਂ
ਮਾਸੀਆਂ ਬੜੀਆਂ ਨੇ ਭਾ,
ਹੁਣ ਜਾ ਕੇ ਪੀਂਦੇ ਆ ਫੇਰ ਚਾਹ ਪਾਣੀ।
ਮਾਸੀਆਂ ਬੜੀਆਂ ਨੇ ਤੇ ਜੇ ਇੱਕ ਇੱਕ ਨੂੰ ਮਿਲਣਾ ਹੋਵੇ ਤੇ ਹਫਤਾ ਲੰਘ ਜਾਂਦਾ।
ਅੱਠ ਦਸ ਮਾਸੀਆਂ ਨੇ ਤੇ।
ਇਹ ਸਾਡਾ ਪੋਤਾ, ਅਸੀਂ ਇਹਦਾ ਕੋਲ ਆਏ ਆ, ਕੱਲ ਦੇ ਮਿਲਣ ਆਏ ਆ।
ਆਹੋ, ਜਾਣ ਕੇ ਉਹ ਟਾਈਮ ਤੇ ਚਲੋ ਠੀਕ ਹੈ ਜੀ, ਬਾਕੀ ਦੱਸਿਓ ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਭਾਈ ਦਾ ਲਿੰਕ ਡਿਸਕ੍ਰਿਪਸ਼ਨ 'ਚ ਮਿਲ ਜੂਗਾ, ਉੱਥੇ ਜਾ ਕੇ ਫੋਲੋ ਕਰ ਲਿਓ ਜਿਹੜੇ ਨਵੇਂ ਨੇ। ਠੀਕ ਹੈ ਜੀ, ਚਲੋ ਠੀਕ, ਹਾਂ ਜੀ।
Thank you, ਬਹੁਤ ਬਹੁਤ ਧੰਨਵਾਦ।